ਸਨਸਨੀ ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ ਸultanpur Lodhi ਸ਼ਹਿਰ ਅੰਦਰ ਅੱਜ ਸਵੇਰੇ ਉਸ ਵੇਲੇ ਸੰਸਨੀ ਫੈਲ ਗਈ ਜਦੋਂ ਇੱਕ ਕਾਰੋਬਾਰੀ ਦੇ ਬੇਰਹਿਮੀ ਨਾਲ ਕਤਲ ਦੀ ਖਬਰ ਅੱਗ ਵਾਂਗ ਫੈਲ ਗਈ ਦੱਸਦੇ ਕਿ Sultanpur Lodhi ਦੇ ਬੇहद ਭੀੜ ਭਾੜ ਵਾਲੇ ਇਲਾਕੇ ਚੌਂਕ ਚੇਲਿਆ ਵਿੱਚ ਸਥਿਤ ਮੋਹੱਲਾ ਨਾਈਆਂ ਤੋਂ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਕਰੀਬ 65 ਸਾਲ ਚਰਨਜੀਤ ਸਿੰਘ ਉਪ ਚਨ ਦੀਪੂ ਵਾਲਾ ਪੁੱਤਰ ਜਗੀਰ ਸਿੰਘ ਜੋ ਕਿ ਹੈਂਡ ਲੂਮ ਦਾ ਕਾਰੋਬਾਰ ਕਰਦਾ ਸੀ ਉਸ ਦਾ ਬੇहद ਬੇਰਹਿਮੀ ਦੇ ਨਾਲ ਕਤਲ ਕਿਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਉਸ ਦੇ ਘਰ ਦੇ ਬੈਡਰੂਮ ਦੇ ਵਿੱਚੋਂ ਉਸ ਦੀ ਖੂਨ ਦੇ ਨਾਲ ਲਤਪਤ ਲਾਸ਼ ਮਿਲੀ ਹੈ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਸultanpur ਲੋਧਿਤ ਪੱਤਰਕਾਰ ਕੇਐਸ ਕੋੜਾ ਦੀ ਵਿਸ਼ੇਸ਼ ਰਿਪੋਰਟ ਤੇਰਾ ਨਾਮ ਤੇਂਦਰਪਾਲ ਸਿੰਘ ਹੈ ਤੇ ਮੇਰੇ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਚ ਚਰਨਜੀਤ ਸਿੰਘ ਚੰਨ ਲੀਫੂ ਵਾਲਾ ਕਰਕੇ ਭਾਈ ਦਾ ਤੇ ਤੇਰੇ ਮੈਂ ਆਪਣੇ ਘਰੋਂ ਸਦਾ ਕੰਮ ਤੇ ਗਿਆ ਉੱਤੇ ਮੈਨੂੰ ਪਤਾ ਆ ਕਿ ਉਹ ਇੱਕ ਮਰਡਰ ਹੋ ਗਿਆ ਉਹਦਾ ਤੇ ਉਹਦੇ ਇਸ ਵਾਰ ਕੇ ਅਸੀਂ ਜੰਨੇ ਆ ਕੇ ਪੁਲਿਸ ਨੂੰ ਤਬਦੀਸ਼ ਕਰੇ ਤੇ ਜਿੰਨੇ ਇਸ ਕੰਮ ਨੂੰ ਇਨਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਚਲੋ ਕਿ ਐਸੀ ਹਾਲਾਤ ਕਿਹਦੇ ਸੀ ਜੀ ਉੱਤੇ ਹੁਣ ਉਹ ਅੰਦਰ ਹੀ ਸੀਗੇ ਜੀ 600 ਕੁ ਰੁਪਏ ਜੀ ਸੀ ਉਹ ਕਦੇ ਪਈ ਸੀ ਡੱਡ ਬੋਰੀ ਹਾਂਜੀ ਤੇ ਇਹਦੇ ਤੇ 79 ਵੀ ਕੋਈ ਜੀ ਕੋਈ ਸ਼ਾਕਣੀ ਜੀ ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਕੱਲਾ ਰਹਿੰਦਾ ਸੀ ਇਹ ਹਾਂਜੀ ਕਾਰੋਬਾਰ ਕੀ ਕਰਦੇ ਸੀ ਕਾਰੋਬਾਰ ਇਹਨਾਂ ਦਾ ਸੋਫਾ ਮਟੀਰੀਅਲ ਤੇ ਫਿਗੂਰ ਪੂਸੇ ਇੰਨਾ ਸਾਰਾ ਸਮਾਨ ਜੀ ਨਾਲ ਕਦੇ ਕੋਈ ਦਿਨ ਬੈਥਰੂਮ ਦਾ ਕੰਮ ਕਰ ਉਹ ਕੋਸੇ ਮੌਕੇ ਤੇ ਪਹੁੰਚੀ ਹੈ ਪੁਲਸ ਆ ਗਈ ਜੀ ਮੌਕੇ ਤੇ ਤਕਸੀਰ ਜੀ ਟੁੱਪੀ ਸਾਹਿਬ ਵੀ ਆ ਗਏ 2500 ਵੀ ਆਏ ਸਾਰੇ ਆ ਗਏ ਮੰਗ ਇਹ ਜੰਨੇ ਆ ਜੀ ਜੋ ਹੋਇਆ ਬਹੁਤ ਮਾਰਾ ਹੋਇਆ ਜਿਨੇ ਅਸੀਂ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਉਪਰੰਧੀ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਅੰਦਰ ਪੱਟਾ ਜਾਵੇ ਸ਼ਹਿਰ ਦੇ ਪਿਛੜਾ ਕੇਵਲਾ ਕਿਸੇ ਕਰੇ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਾਰਾ ਵਾ ਕਿੱਡੇ ਹੌਸਲੇ ਵੱਧ ਚੁੱਕੇ ਇਹਨਾਂ ਲੋਕਾਂ ਦੇ ਕਿ ਇਹਨਾਂ ਨੂੰ ਜਾਣੀ ਨਹੀਂ ਕਿੱਥੇ ਚੀਜ਼ ਦਾ ਸਾਨੂੰ ਅੱਜ ਇਤਲਾ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਇਤਲਾ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਸਪੀ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈੱਡ ਬਡੀ ਮਿਲੀ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਤ ਨੇ ਤੇ ਅਗਲੀ ਤਫ਼ਤੀਸ਼ ਜਿਹੜੀ ਹੈ ਸਾਡੀ ਹਰਤਾਲ ਜਿਹੜੀ ਉਹ ਜਾਰੀ ਹੈ ਜੀ ਮੌਕੇ ਤੇ ਪਹੁੰਚੂ ਲੱਗਦਾ ਹੈ ਕਿ ਜਿੰਨਾ ਲੱਗਦਾ ਤਾਂ লাশ ਵੀ ਹੈ ਲੱਗਦਾ ਕਿ ਕਤਲ ਹੋਇਆ ਇਹ ਚੀਜ਼ ਜਿਹੜੀ ਆ ਸਾਨੂੰ ਸਰਟੀਫਾਈ ਹੋ ਜੇਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਨਾਖਤ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਏਗੀ ਜੀ ਘਰ ਦੇ ਕੋਲ ਤਾਲੇ ਪੁਨੇ ਦਾ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਪਰੰਤੂ ਜਿਹੜੇ ਚਸ਼ਮਦੀਦ ਨੇ ਉਹਨਾਂ ਮੁਤਾਬਕ ਤੇ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੋਰਸ ਐਂਟਰੀ ਸਾਨੂੰ ਨਹੀਂ ਮਿਲੀ ਆ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਜਾਂ ਏਦਾਂ ਦੀ ਕੋਈ ਫੋਰਸ ਐਂਟਰੀ ਨਹੀਂ ਆ ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੁ ਕਿਤੇ ਨੇੜੇ-ਤੇੜੇ ਸੀਸੀਟੀਵੀ ਫੁਟੇਜ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਆ ਉਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾਈਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ ਆ ਉਹ